ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL। ਅਸੀਂ ਇਸ ਟਾਈਮ ਹਲਕਾ ਪਾਇਲ ਦੇ ਪਿੰਡ ਗਿੱਦੜੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਗਰੀਬ ਮਾਤਾ ਰਹਿੰਦੀ ਹੈ, ਬਜ਼ੁਰਗ, ਸੱਤਰ ਤੋਂ ਪਝੱਤਰ ਸਾਲ ਦੀ ਲਗਭਗ ਉਮਰ ਹੈਗੀ ਹੈ, ਜੋ ਕਿ ਉਹ ਇਸ ਪਰਿਵਾਰ ਦੇ ਘਰ ਪਹੁੰਚੇ ਹਾਂ। ਇਸ ਮਾਤਾ ਦਾ ਘਰ ਅ, ਗ- ਗਿਰ ਚੁੱਕਿਆ, ਬਹੁਤ ਹੀ ਪੁਰਾਣਾ ਮਕਾਨ ਹੈ। ਸੋ ਮਾਤਾ ਨਾਲ ਵੀ ਗੱਲਬਾਤ ਕਰਾਂਗੇ। ਬੀਬੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੁਰਮੀਤ ਕੌਰ।
ਗੁਰਮੀਤ ਕੌਰ। ਮਾਤਾ, ਕੀ ਕ- ਕਹਿਣਾ ਚਾਹੋਗੇ, ਤੁਸੀਂ ਸਾਨੂੰ ਬੁਲਾਇਆ ਅੱਜ?
ਹਾਂਜੀ, ਸਾਡੇ ਇੱਥੇ ਕੋਈ ਨਹੀਂ ਪੁੱਛ ਗਿੱਛ ਹੈਗੀ ਮਕਾਨ ਦੀ, ਡਿੱਗ ਪਿਆ, ਕੋਈ ਨਹੀਂ ਪੁੱਛਦਾ ਹੈਗਾ। ਮੇਰਾ ਕੋਈ ਨਹੀਂ ਕਮਾਉਣ ਵਾਲਾ ਹੈਗਾ।
ਇਹ ਕਿੰਨੇ ਕੁ ਸਾਲ ਪੁਰਾਣਾ ਮਾਤਾ ਮਕਾਨ ਹੈ?
ਮੈਂ ਹੈਗਾ ਸੌ ਸਾਲ ਪੁਰਾਣਾ।
ਸੌ ਸਾਲ ਪੁਰਾਣਾ ਜੀ।
ਹਾਂਜੀ।
ਤੇ ਕੋਈ ਕੱਚੇ ਮਕਾਨਾਂ ਦੇ ਕੋਈ ਫਾਰਮ ਭਰੇ ਨਹੀਂ ਗਏ ਜੀ?
ਨਾ, ਕੋਈ ਫਾਰਮ ਫੁਰਮ ਨਹੀਂ ਭਰੇ।
ਅੱਛਾ ਜੀ।
ਹਾਂਜੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਵੀ ਸਾਡਾ ਮਕਾਨ ਬਣਾਇਆ ਜਾਵੇ ਤੇ ਨਹੀਂ।
ਕਿੰਨਾਂ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦੇ ਹੋ ਜਾਂ ਪਰਸ- ਆਪਣੇ ਸਮਾਜ ਸੇਵੀਆਂ ਨੂੰ?
ਸਮਾਜ ਸੇਵੀਆਂ ਵਾਲਿਆਂ ਨੂੰ।
ਸਮਾਜ ਸੇਵੀਆਂ ਤੋਂ ਤੁਸੀਂ ਮੰਗ ਕਰਦੇ ਹੋ ਕਿ ਤੁਹਾਡੀ ਮਦਦ ਕੀਤੀ ਜਾਵੇ।
ਹਾਂਜੀ, ਮੰਗ ਕਰਦੇ ਹਾਂ ਸਾਡੀ ਮਦਦ ਕੀਤੀ ਜਾਵੇ।
ਤੁਹਾਡੀ ਕਿੰਨੀ ਉਮਰ ਹੈ?
ਮੇਰੀ ਉਮਰ ਹੈਗੀ ਪੈਂਹਠ ਸਾਲ ਦੀ।
ਪੈਂਹਠ ਸਾਲ ਦੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ?
ਮੇਰੇ ਬੱਚੇ ਤਿੰਨ ਨੇ।
ਤਿੰਨ ਬੇਟੇ।
ਹਾਂਜੀ।
ਠੀਕ ਹੈ ਜੀ। ਵਿਆਹੇ ਨੇ ਜਾਂ ਕਿ- ਹਾਂਜੀ।
ਨਾ, ਵਿਆਹੇ ਨਹੀਂ ਹੈਗੇ ਬਸ। ਹਾਂ, ਇੱਕ ਮੁੰਡਾ ਬੜਾ ਮੇਰਾ ਮੁੱਕ ਗਿਆ।
ਹਾਂਜੀ।
ਉਹਦੀ ਘਰ ਵਾਲੀ ਮੈਂ ਛੋਟੇ ਮੁੰਡੇ ਸਿਰ 'ਤੇ ਰੱਖੀ ਹੋਈ ਹੈ।
ਜੀ।
ਬਸ ਉਹ ਨਸ਼ੇੜੀ ਹੈ, ਬਸ ਉਹ ਨਸ਼ੇ ਕਰਦਾ ਬਸ।
ਛੋਟਾ ਬੱਚਾ ਨਸ਼ੇੜੀ ਆ।
ਛੋਟਾ ਨਸ਼ੇੜੀ, ਇੱਕ ਘਰ ਵੜਦੇ ਨੇ, ਸੱਤ ਸਾਲ ਹੋ ਗਏ ਨੇ। ਉਹ ਘਰ ਕਨੀ ਆਉਂਦਾ ਨਹੀਂ, ਉਹ ਵੀ ਨਹੀਂ ਘਰ ਆਉਂਦਾ, ਘਰ ਛੱਡ ਗਿਆ ਉਹ।
ਇੱਕ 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 ਘਰ ਨਹੀਂ ਆਉਂਦਾ ਜੀ ਸੱਤ ਸਾਲ ਤੋਂ। ਤੁਹਾਡੇ ਘਰ ਦੇ ਬਾਪੂ ਜੀ?
ਸਾਡੇ ਘਰ ਦੇ ਹੈ ਨਹੀਂ, ਉਹਨਾਂ ਨੂੰ ਪੰਦਰਾਂ ਸਾਲ ਹੋ ਗਏ।
ਉਹਨਾਂ ਨੂੰ ਪੰਦਰਾਂ ਸਾਲ ਡੈਥ ਹੋਈ। ਤੁਸੀਂ ਕੀ ਕੰਮ ਕਰਦੇ ਹੋ?
ਹਾਂਜੀ। ਅਸੀਂ ਬਸ ਘਰ ਦੇ ਹੀ, ਕੁਛ ਨਹੀਂ, ਲੋਕਾਂ ਘਰ 'ਚ ਕੰਮ ਕਰਦੇ, ਮਾਵਾਂ ਧੀਆਂ ਕਰਕੇ ਆਉਂਦੀ ਹਾਂ, ਝਾੜੂ ਪੋਚੇ ਲਾ ਕੇ ਆਉਂਦੀ ਹਾਂ।
ਲੋਕਾਂ ਦੇ ਘਰ 'ਚ ਕੰਮ ਕਰਕੇ ਗੁਜ਼ਾਰਾ ਕਰਦੇ ਹੋ। ਠੀਕ ਆ। ਅੱਛਾ, ਇਹ ਕਿੰਨੇ ਦਿਨ ਹੋ ਗਏ ਆ ਮਕਾਨ ਤੁਹਾਡਾ ਡਿੱਗੇ ਨੂੰ?
ਡਿੱਗਣ ਨੂੰ ਹੋ ਗਏ ਦਸ ਦਿਨ।
ਦਸ ਦਿਨ ਹੋ ਗਏ ਜੀ।
ਹਾਂਜੀ।
ਤੁਹਾਡੀ ਕਿਸੇ ਆਪਣੇ ਪ- ਪੰਚਾਇਤ ਵੱਲੋਂ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਤੁਸੀਂ ਉੱਥੇ ਤੱਕ ਪਹੁੰਚ ਕੀਤੀ ਕਿ ਸਾਡਾ ਘਰ ਗਿਰ ਰਿਹਾ ਜੀ, ਛੱਤਾਂ ਛੱਤ ਸਾਡੀ ਗਿਰ ਗਈ ਹੈ, ਬਾਲੇ ਟੁੱਟ ਗਿਆ?
ਹਾਂਜੀ, ਸਭ ਨੂੰ ਦਿਖਾਇਆ, ਕਿਸੇ ਨੇ ਸਾਡੀ ਮਦਦ ਕੀਤੀ।
ਅਸੀਂ ਆਏ ਸੀ ਦੇਖਣ ਜੀ?
ਹਾਂ, ਦੇਖਣ ਬਸ ਉਹ ਕੁਛ ਨਹੀਂ ਦੱਸਦੇ।
ਕੀ ਕਹਿੰਦੇ ਜੀ ਪੰਚਾਇਤ ਵਾਲੇ? ਅੱਛਾ ਜੀ।
ਹਾਂ, ਕੁਛ ਨਹੀਂ ਕੀਤਾ ਕਿਸੇ ਨੇ।
ਕੋਈ ਫਾਰਮ ਵਗੈਰਾ ਇਸ ਵਾਰ ਭਰੇ ਨੇ? ਸਰਕਾਰ ਵੱਲੋਂ ਹਦਾਇਤਾਂ ਆਈਆਂ ਨੇ ਕਿ ਕੱਚੇ ਮਕਾਨਾਂ ਨੂੰ ਪੱਕੇ ਕਰਕੇ ਦਿੱਤਾ ਜਾਊਗਾ।
ਉਹ ਭਰੇ ਸੀ, ਪਰ ਕੀ ਪਤਾ ਕੌਣ, ਉਹ ਕਹਿੰਦੇ ਆਉਣੇ ਨਹੀਂ ਹੈਗੇ ਵੀ, ਪਤਾ ਨਹੀਂ ਕਦੋਂ ਆਉਣੇ, ਕਦੋਂ ਨਹੀਂ ਆਉਣੇ, ਕੋਈ ਪੱਕਾ ਪਤਾ ਨਹੀਂ ਗਾ।
ਅੱਛਾ ਜੀ। ਕੋਈ ਜਾਣੀ ਕਿ ਪੱਕਾ ਪਤਾ ਨਹੀਂ ਦਿੱਤਾ ਗਿਆ ਵੀ ਕਦੋਂ ਮਿਲਣਗੇ ਜਾਂ ਨਾ ਮਿਲਣਗੇ।
ਨਾ ਕਦੇ ਮਿਲਣਗੇ ਨਾ ਮਿਲਣਗੇ, ਪੱਕਾ ਪਤਾ।
ਠੀਕ ਹੈ। ਸਰਕਾਰ ਤੋਂ ਮੰਗ ਕਰਦੇ ਹੋ, ਅਗਰ ਇਹ ਵੀਡੀਓ ਭਗਵੰਤ ਮਾਨ ਜੀ ਤੱਕ ਪਹੁੰਚਦੀ ਹੈ, ਮੁੱਖ ਮੰਤਰੀ ਤੱਕ, ਕੀ ਹੋ ਸਕਦਾ ਕਿ ਤੁਹਾਡੀ ਸੁਣਵਾਈ ਹੋਵੇ, ਤੁਹਾਡਾ ਘਰ ਕੱਚੇ ਤੋਂ ਪੱਕਾ ਕੀਤਾ ਜਾ ਸਕਦਾ?
ਹਾਂਜੀ। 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 ਹਾਂਜੀ।
ਕੀ ਕਹੋਗੇ ਸਰ ਸਰਪੰ- ਆਪਣੇ ਮੁੱਖ ਮੰਤਰੀ ਸਾਹਿਬ ਨੂੰ?
ਮੁੱਖ ਮੰਤਰੀ ਇਹ ਕਹਾਂਗੇ ਵੀ ਤੁਹਾਡਾ ਧੰਨਵਾਦ ਹੈ, ਮੇਰਾ ਘਰ ਬਣਾ ਦਿਓ, ਮੈਂ ਗਰੀਬ ਹਾਂ ਬਸ, ਮੇਰਾ ਕੋਈ ਨਹੀਂ ਹੈਗਾ।
ਜੀ।
ਮੇਰਾ ਕੋਈ, ਮੇਰੀ ਮਦਦ ਕਰ ਦਿਓ ਬਸ।
ਸਮਾਜ ਸੇਵੀ ਅਗਰ ਤੁਹਾ- ਤੁਹਾਡੀ ਮਦਦ ਲਈ ਅੱਗੇ ਆਉਂਦੇ ਨੇ ਤਾਂ ਸਮਾਜ ਸੇਵੀਆਂ ਨੂੰ ਕੀ ਕਹਿਣਾ ਚਾਹੋਗੇ, ਕੀ ਉਹ ਮਦਦ ਕਰਨ ਤੁਹਾਡੀ?
ਹਾਂਜੀ, ਮਦਦ ਕਰ ਦੇਣ ਬਸ। ਮੈਂ ਗਰੀਬ ਆ ਬਹੁਤ, ਮੇਰੇ ਕੋਈ ਨਹੀਂ ਸੁਣ ਹੁੰਦਾ।
ਇਹ ਬੇਟੀ ਹੈ ਤੁਹਾਡੀ ਨਾਂ ਜੀ?
ਨਾ, ਮੇਰੀ ਬਹੂ ਹੈ ਬਸ।
ਸਤਿ ਸ਼੍ਰੀ ਅਕਾਲ ਭੈਣੇ,
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਤੁਹਾਡਾ?
ਸਰਬਜੀਤ ਕੌਰ।
ਸਰਬਜੀਤ ਕੌਰ। ਤੁਸੀਂ ਭੈਣੇ ਕੀ ਕਹਿਣਾ ਚਾਹੋਗੇ?
ਅਸੀਂ ਸਮਾਜ ਸੇਵੀ ਅਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਇੱਕ ਪੱਕੇ ਮਕਾਨ ਬਣਾਇਆ ਜਾਵੇ। ਸਾਡਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਅਤੇ ਸਾਡੀ ਕੋਈ ਸੁਣਵਾਈ ਨਹੀਂ ਕਰਦਾ। ਪੰਚ ਸਰਪੰਚ ਸਭ ਨੂੰ ਦਿਖਾ ਲਿਆ, ਸਭ ਨੂੰ ਕਹਿ ਲਿਆ, ਨਾ ਕੋਈ ਭੈਣ ਭਾਈ ਮਦਦ ਕਰ ਰਿਹਾ, ਕੋਈ ਨਹੀਂ ਅੱਗੇ ਆਉਂਦਾ।
ਵੀਰ ਕੀ ਕੰਮ ਕਰਦਾ ਤੁਹਾਡਾ ਪਤੀ?
ਉਹ ਗੱਡੀ ਚਲਾਉਂਦੇ ਨੇ ਜੀ।
ਅੱਛਾ, ਨਸ਼ੇੜੀ ਨੇ ਜੀ?
ਹਾਂਜੀ।
ਕਿ ਕੋਈ ਖਰਚਾ ਕਿੰਨਾ ਕੁ ਦਿੰਦੇ ਨੇ ਘਰ?
ਬਸ ਦਸਾਂ ਵੀਹਾਂ ਵਾਲੇ ਵੀਰੇ, ਸੌ ਪੰਜਾਹ ਵਾਲੇ, ਬਸ ਜ਼ਿਆਦਾ ਨਹੀਂ ਆ।
ਆਪਣਾ ਹੀ ਆਪਣਾ ਹੀ ਗੁਜ਼ਾਰਾ ਕਰਦੇ ਆ।
ਆਪਣਾ ਹੀ ਕਰਦੇ ਨੇ, ਹਾਂਜੀ।
ਤੁਸੀਂ ਫਿਰ ਕੰਮ ਕਰਦੇ ਹੋ ਘਰਾਂ ਦੇ ਵਿੱਚ ਬੱਚੇ ਪਾਲਣ?
ਹਾਂਜੀ, ਅਸੀਂ ਤਾਂ ਬਸ ਝਾੜੂ ਪੋਚਾ ਲੋਕਾਂ ਦੇ ਘਰੇ ਕਰਦੇ ਹਾਂ ਵੀਰੇ।
ਕਿੰਨੇ ਬੱਚੇ ਨੇ ਭੈਣੇ?
ਕੋਈ ਨਹੀਂ ਆ।
ਕੋਈ ਬੱਚਾ ਨਹੀਂ ਹੈ?
ਨਹੀਂ।
ਠੀਕ ਹੈ। ਸੋ ਜ਼ਰੂਰ ਸਾਡੇ ਨਾਲ ਹੋਰ ਵੀ ਪਿੰਡ ਦੀਆਂ ਭੈਣਾਂ ਮੌਜੂਦ ਨੇ। ਭੈਣੇ ਸਤਿ ਸ੍ਰੀ ਅਕਾਲ, ਤੁਸੀਂ ਗੁਆਂਢੀ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ।
ਭੈਣੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੁੰਦਾ ਗੁਆਂਢ ਦੇ ਵਿੱਚ ਤੁਸੀਂ ਮਕਾਨ ਦੇਖ ਰਹੇ ਹੋ ਨਾ, ਇੱਕ ਕਹਿ ਦਈਏ ਕਿ ਇੱਕ ਦਰਦ ਹੁੰਦਾ ਦੇਖ ਕੇ, ਛੱਤ ਡਿੱਗੀ ਪਈ ਹੈ, ਸਾਰਾ ਚੋਂਦਾ, ਸਮਾਨ ਖਰਾਬ ਹੋ ਰਿਹਾ, ਇੱਕ ਵੈਸੇ ਵੀ ਮੇਰਾ ਖਿਆਲ ਹੈ ਵੀ ਵੈਸੇ ਵੀ ਕਿਤੇ ਲਗਭਗ ਜਗ੍ਹਾ ਹੋਊਗੀ।
ਹਾਂਜੀ ਹਾਂਜੀ।
ਕੀ ਕਹੋਗੇ ਭੈਣੇ?
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਇਹਨਾਂ ਨੂੰ ਮਦਦ ਦਿੱਤੀ ਜਾਵੇ ਬਈ ਇਹਨਾਂ ਦਾ ਪੱਕਾ ਬਣਾਇਆ ਜਾਵੇ।
ਹਾਂਜੀ ਜੀ, ਮਜਬੂਰੀ ਹੈਗੀ ਹੈ
ਹਾਂਜੀ। ਹਾਂਜੀ ਹਾਂਜੀ, ਮਜਬੂਰੀ ਵਿੱਚ ਹੀ ਕਹਿ ਰਹੇ ਹਾਂ ਵੀ ਯਾਨੀ ਕਿ ਇਹਨਾਂ ਦੀ ਮਦਦ ਕਿਸੇ ਨੇ ਨਹੀਂ ਕੀਤੀ ਹੈਗੀ ਵੀਰੇ।
ਜੀ।
ਹਾਂਜੀ, ਨਾ ਸਰਪੰਚ ਪੰਚ।
ਪਹਿਲਾਂ ਪੰਚਾਇਤਾਂ ਨੇ ਜਾਂ ਪਹਿਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਸੁਣਵਾਈ ਨਹੀਂ ਕੀਤੀ।
ਨਹੀਂ ਨਹੀਂ, ਕਿਸੇ ਨੇ ਨਹੀਂ ਕੀਤੀ ਜੀ, ਕਿਸੇ ਨੇ ਨਹੀਂ ਕੀਤੀ।
ਇਸ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ ਜਾਂ ਸਮਾਜ ਸੇਵੀਆਂ ਤੋਂ?
ਬਸ ਇਹੀ ਕਹਿੰਦੇ ਆ ਵੀ ਇਹਨਾਂ ਦਾ ਮਕਾਨ ਪੱਕਾ ਬਣਾਇਆ ਜਾਵੇ ਜੀ।
ਠੀਕ ਹੈ ਭੈਣੇ, ਧੰਨਵਾਦ।
ਠੀਕ।
ਹੋਰ ਵੀ ਸਾਡੇ ਨਾਲ ਭੈਣ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭੈਣੇ ਸਤਿ ਸ੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ, ਰੁਪਿੰਦਰ ਕੌਰ ਵੀਰੇ।
ਰੁਪਿੰਦਰ ਕੌਰ। ਭੈਣੇ ਆਪਣੇ ਤੁਸੀਂ ਗੁਆਂਢੀ ਹੋ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਜਾਂ ਸਮਾਜ ਸੇਵੀਆਂ ਨੂੰ?
ਹਾਂਜੀ। ਹਾਂਜੀ ਹਾਂਜੀ। ਅਸੀਂ ਤਾਂ ਜੀ ਵੀਰੇ ਅਸੀਂ ਇਹੀ ਕਹਿੰਦੇ ਹਾਂ ਸਰਕਾਰ ਨੂੰ ਵੀ, ਪਿੰਡ ਦੀ ਪੰਚਾਇਤ ਨੂੰ ਵੀ ਜੀ, ਇਹਨਾਂ ਦੀ ਮਦਦ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਹੋਊਗਾ ਇਹਨਾਂ ਦਾ।
ਪਰਿਵਾਰ ਭੈਣੇ, ਪਰਿਵਾਰ ਤੇ ਭਰੇ ਤੁਸੀਂ ਤਾਂ ਨਜ਼ਦੀਕ ਰਹਿੰਦੇ ਹੋ, ਬਾਕੀ ਮਜਬੂਰ ਨੇ ਜੀ।
ਹਾਂਜੀ। ਹਾਂਜੀ, ਬਹੁਤ ਗਰੀਬ ਪਰਿਵਾਰ ਹੈ ਜੀ। ਵਿਧਵਾ ਹੈਗੀ ਹੈ, ਚਾਚੀ ਸੱਸ ਹੈ ਜੀ ਸਾਡੀ, ਵਿਧਵਾ ਹੈ ਵਿਚਾਰੀ।
ਜੀ
ਇੱਕ ਮੁੰਡਾ ਉਹ ਵੀ ਨਸ਼ੇੜੀ ਹੈ ਜੀ।
ਜੀ।
ਇੱਕ ਬੇਟਾ ਗੁਜ਼ਰ ਗਿਆ, ਇਹਨਾਂ ਦੀ ਮਦਦ ਕਰਨ ਵਾਲਾ ਕੋਈ ਨਹੀਂ ਹੈਗਾ।
ਇੱਕ ਬੇਟਾ ਕਦੇ ਸੱਤ ਸਾਲ ਤੋਂ ਘਰੇ ਨਹੀਂ ਆ ਰਿਹਾ, ਉਹ ਵੀ ਨਸ਼ੇੜੀ ਸੀਗਾ ਜੀ?
ਹਾਂਜੀ, ਉਹ ਨਹੀਂ ਆਉਂਦਾ ਨਹੀਂ ਜੀ ਘਰੇ। ਹਾਂਜੀ, ਉਹ ਵੀ ਨਸ਼ੇੜੀ ਹੈ ਜੀ।
ਉਹ ਵਿਆਹੇ ਸੀਗੇ
ਹਾਂਜੀ, ਵਿਆਹਿਆ ਹੋਇਆ, ਬਾਹਰ ਹੀ ਰਹਿੰਦਾ ਜੀ।
ਜੀ? ਉਹ ਘਰ ਨਹੀਂ ਆਉਂਦਾ ਜੀ।
ਹਾਂਜੀ, ਘਰੇ ਨਹੀਂ। ਨਹੀਂ ਜੀ, ਘਰੇ ਨਹੀਂ ਆਉਂਦਾ ਜੀ।
ਸੋ ਬਿਲਕੁਲ ਜੀ, ਧੰਨਵਾਦ ਭੈਣੇ।
ਹਾਂਜੀ, ਇਹ ਵੀ ਚਾਚੀ ਵੀ ਵਿਧਵਾ ਜੀ।
ਸਮਾਜ ਸੇਵੀ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਭੈਣੇ ਤੁਸੀਂ?
ਅਸੀਂ ਵੀਰਾਂ ਨੂੰ ਜੀ ਇਹੀ ਕਹਿੰਦੇ ਹਾਂ ਜੀ, ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਪਾਇਆ ਜਾਵੇ ਮਾੜੀ ਮੋਟੀ ਜਗ੍ਹਾ, ਵਿਚਾਰੇ ਉਹਦੇ ਬੈਠੇ ਰਹਿਣ, ਪੱਕਾ ਮਕਾਨ ਪਾਇਆ ਜਾਵੇ।
ਜੀ ਹਾਂਜੀ।
ਹਾਂਜੀ।
ਦੇਖਿਆ ਜਾਵੇ ਇੱਕ ਛੋਟਾ ਜਿਹਾ ਮਕਾਨ ਹੈ, ਇਸੇ ਦੇ ਵਿੱਚ ਹੀ ਦਿਖਾਊਂਗਾ, ਕਹਾਂਗਾ ਕੈਮਰਾਮੈਨ ਜੀ ਨੂੰ ਆਹ ਦਿਖਾ ਦਿਓ ਜੀ, ਇੱਥੇ ਚੁੱਲ੍ਹਾ ਚੌਂਕਾ ਕੀਤਾ ਹੋਇਆ, ਇੱਥੇ ਹੀ ਸਮਾਨ ਪਿਆ ਮਾਤਾ ਦਾ।
ਹਾਂਜੀ।
ਆਹ ਉੱਪਰ ਛੱਤ ਦਿਖਾ ਦਿਓ ਜੀ, ਟੁੱਟੀ ਹੋਈ ਹੈ ਬਿਲਕੁਲ, ਸਾਰਾ ਚੋਂਦਾ। ਦੋ ਦੋ ਕਮਰੇ ਛੋਟੇ ਛੋਟੇ ਹਨ, ਦੋਨੋਂ ਹੀ ਕੱਚੇ ਹਨ, ਉਹ ਵੀ ਚੋਂਦਾ ਹੈ। ਇਹਦੀ ਥੱਲੇ ਥੰਮੀਆਂ ਲਗਾ ਰੱਖੀਆਂ ਨੇਗੀਆਂ, ਫੱਟੇ ਲਗਾ ਕੇ ਇੱਕ ਛੱਤ ਨੂੰ ਰੋਕਣ ਦੀ ਖਾਤਰ, ਮਗਰ ਕਾਗਜ਼ ਵੀ ਪਾਇਆ ਫਟਿਆ ਪੁਰਾਣਾ। ਸੋ ਦੂਸਰੀ ਛੱਤ ਵੀ ਦਿਖਾ ਦਿਓ ਜੀ, ਉਹ ਵੀ ਕੱਚੀ ਹੈ, ਤੁਸੀਂ ਦੇਖ ਸਕਦੇ ਹੋ।
ਸੋ ਸਮਾਜ ਵੀ ਅ, ਪਰਿਵਾਰ ਵੱਲੋਂ, ਮਾਤਾ ਵੱਲੋਂ ਇਹ ਬੇਨਤੀ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਅ, ਮਦਦ ਲਈ ਅੱਗੇ ਆਵੇ ਔਰ ਸਾਡੀ ਮਦਦ ਕਰੇ, ਸਾਡਾ ਕੱਚੇ ਤੋਂ ਪੱਕਾ ਮਕਾਨ ਦਿੱਤਾ ਜਾਵੇ ਬਣਾ ਕੇ। ਔਰ ਸਮਾਜ ਸੇਵੀ ਵੀਰਾਂ ਭੈਣਾਂ ਨੂੰ ਵੀ ਅ, ਕਿਤੇ ਨਾ ਕਿਤੇ ਅ, ਬੇਨਤੀ ਕੀਤੀ ਗਈ ਹੈ ਕਿ ਸਾਡੀ ਮਦਦ ਲਈ ਅੱਗੇ ਆਉਣ ਔਰ ਸਾਡੀ ਮਦਦ ਕਰਨ। ਸੋ ਅਸੀਂ ਸਮਾਜ ਸੇਵੀ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਆਪਣੇ ਚੈਨਲ ਦੀ ਤਰਫੋਂ ਕਿ ਇਸ ਪਰਿਵਾਰ ਦੀ ਕਿਤੇ ਨਾ ਕਿਤੇ ਬਾਂਹ ਫੜਨ ਦੀ ਜ਼ਰੂਰਤ ਹੈ। ਸੋ ਕਿਰਪਾ ਕਰਕੇ ਇਹਨਾਂ ਦੀ ਬਾਂਹ ਫੜੋ ਔਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਪਰਿਵਾਰਾਂ ਦੀ ਮਦਦ ਜ਼ਰੂਰ ਕਰੋ ਤਾਂ ਜੋ ਇਹਨਾਂ ਲੋਕਾਂ ਦਾ ਗੁਜ਼ਾਰਾ ਹੋ ਸਕੇ, ਕਿਤੇ ਸੁੱਖ ਦੀ ਨੀਂਦ ਸੋ ਸਕਣ। ਸੋ ਹੁਣ ਤੱਕ ਲਈ ਇੰਨਾ ਹੀ, ਅਗਲੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਸੀ AMBEDKAR MISSION NEWS CHANNEL.